ਸਾਡੇ ਏਰੀਏ 'ਚ ਕੀ ਆ, ਪਹਿਲਾਂ ਕੁਝ DSP ਰਹਿ ਕੇ ਗਏ ਆ ਹੁਣ ਪਿੱਛੇ ਜੇ, ਉਹਨਾਂ ਦੀ ਜਿਹੜੀ ਮੈਂ ਕਿ ਲੈਵਲ ਦੱਸਿਆ ਗਿਆ ਸੀ 100 ਰੁਪਏ ਤੱਕ DSP ਲੈ ਲੈਂਦਾ ਸੀ, 100-100 ਰੁਪਏ ਤੱਕ ਵੀ DSP ਲੈ ਲੈਂਦੇ, ਵਿੱਚ ਇਹੋ ਜਿਹੇ DSP ਲਾਏ ਗਏ ਆ ਕਿਉਂਕਿ ਆਮ ਆਦਮੀ ਦੀ ਸਰਕਾਰ ਆ।
100 ਰੁਪਇਆ।
ਇਸੇ ਕਰਕੇ ਕਹਿਣਾ ਵੀ ਕੱਟੜ ਇਮਾਨਦਾਰਾਂ ਤੋਂ ਪੰਜਾਬ ਤੋਂ ਖਹਿੜਾ ਛੁੱਟ ਜੇ ਤਾਂ ਚੰਗੀ ਗੱਲ ਆ, ਠੀਕ ਹੈ ਨਾ। ਨਹੀਂ ਜਿਹੜੇ ਇਹ ਕੱਟੜ ਹੈਗੇ ਆ, ਇਹ ਪੰਜਾਬ ਨੂੰ ਫੱਟੜ ਕਰਕੇ ਛੱਡਣਗੇ।
ਇਹਨਾਂ ਦੀ ਇੱਕ ਇੱਜ਼ਤ ਹੁੰਦੀ ਸੀ ਲੋਕਾਂ ਦੇ ਮਨ ਵਿੱਚ ਕਿ ਵੱਡੇ ਅਫਸਰ ਨੇ ਭਾਈ, ਇਹ ਨਹੀਂ ਆ ਕੁਝ ਕਰਦੇ, ਪਰ ਇਸ ਤੋਂ ਬਾਅਦ ਲੱਗਦਾ ਵੀ ਹੋਰ ਵੀ ਸਾਹਮਣੇ ਆ ਸਕਦੇ ਨੇ ਇਦਾਂ ਦੇ ਹੋਰ।
ਮੈਂ ਕਹਿਣਾ ਬਈ ਇਕੱਲਾ ਇਸੇ ਨੂੰ ਜਦੋਂ ਫਰੋਲਣਗੇ ਨਾ, ਹੁਣ ਉਹ ਗੱਲ ਕੀ ਕਰ ਰਿਹਾ, ਕਹਿੰਦਾ ਪੰਜਾਬ 'ਚ ਮੈਂ ਜੇ ਸ਼ਿਕਾਇਤ ਦਿੰਦਾ ਮੇਰੀ ਸ਼ਿਕਾਇਤ 'ਤੇ ਅਸਰ ਨਹੀਂ ਹੋਣਾ ਸੀ।
ਬਿਲਕੁਲ।
ਕਹਿੰਦੇ ਇਹਦੇ ਕੀ ਆ, ਭਾਈਚਾਰਾ ਹੀ ਸਾਰਾ ਹੈਗਾ। ਉਹ ਜਿਹੜਾ ਕਾਸ਼ ਬੱਤਾ ਗੱਲ ਕਰ, ਉਹ ਗੱਲ ਹਕੀਕਤ ਆ। ਹੁਣ ਅਸੀਂ ਸਾਰੇ ਜਾਣਦੇ ਆ ਬਈ DIG ਜਿਵੇਂ ਇਸ ਬੰਦੇ ਦੇ ਨਾ ਮੈਂ ਕਿ ਜਿਹੜੇ ਭੁੱਲਰ ਖਾਨਦਾਨ ਆ, ਇਹਨਾਂ ਦੇ ਅਜੈਬ ਸਿੰਘ ਤੇ ਨਾਹਰ ਸਿੰਘ ਨਾਂ ਦੇ ਦੋ ਕਰਿੰਦੇ ਰਹੇ ਆ, ਜਿਹੜੇ ASI rank ਦੇ ਹੁੰਦੇ ਸੀ।
ਠੀਕ ਹੈ।
ਤੇ ਸਭ ਤੋਂ OP ਜਿਹੜੇ ਰੈਂਕ ਮਾ ਕੇ ਦਿੱਤੇ ਗਏ ਸੀ, ਸਭ ਤੋਂ ਵੱਧ ਜਿਹੜੇ ਮਾ ਕੇ ਰੈਂਕ ਦਿੱਤੇ ਗਏ ਨਾ, ਆਰਜੀ ਰੈਂਕ ਵੱਜਦੇ ਆ ਪੁਲਿਸ ਦੇ ਵਿੱਚ, ਉਹ ਸਭ ਤੋਂ ਵੱਧ ਮਹਿਲ ਸਿੰਘ ਭੁੱਲਰ ਨੇ ਦਿੱਤੇ ਸੀ। ਤੇ ਇੰਨਾ ਕੁ ਮੋਟਾ ਰੁਪਈਆ ਦਿੱਤਾ ਸੀ, ਠੀਕ ਹੈ ਨਾ, ਮਾ ਕੇ ਇਹਨਾਂ ਵੱਲੋਂ, ਲੋਕਾਂ ਵੱਲੋਂ ਜਿਨ੍ਹਾਂ ਨੇ ਆਰਜੀ ਰੈਂਕ ਲਈ, ਤੁਸੀਂ ਸੋਚ ਹੀ ਨਹੀਂ ਸਕਦੇ। ਇੱਕ ਬੰਦਾ ਹੌਲਦਾਰ ਤੋਂ ASI promote ਹੋਣ ਵਾਸਤੇ ਉਹਨਾਂ ਟਾਈਮਾਂ 'ਚ 20-20 30-30 ਲੱਖ ਰੁਪਈਆ ਦਿੰਦਾ ਰਿਹਾ, ਤੇ ਉਹ ਪੈਸਾ ਜਿਹੜਾ ਸੀਗਾ ਉਹਨਾਂ ਵਾਸਤੇ ਥੱਲੇ ਮੂਹਰੇ ਗੁਰਗੇ ਰੱਖੇ ਵੇ ਇਹਨਾਂ ਦੇ, ਉਹ ਜਿਹੜੇ ਰੈਂਕ ਵਾਲੇ ਅਧਿਕਾਰੀ ਹੈਗੇ ਆ।
ਠੀਕ ਹੈ।
ਹੁਣ ਇੰਦਰਜੀਤ ਵਰਗੇ ਜਿਹੜੇ ਮੋਗੇ ਵਾਲਾ ਸੀ, ਉਹ ਕੀ ਸੀ ਬਈ, ਉਹ ਉਸੇ ਰਾਜ ਜੀ ਦਾ ਕੀ ਆ ਥੱਲੇ ਰੱਖਿਆ ਹੋਇਆ ਕੀ ਇੱਕ ਚਮਚਾ ਸੀ, ਉਹ ਥਾਣਿਆਂ 'ਚ ਸਾਰੇ ਕਿਤੇ ਇਹਨਾਂ ਦੇ ਬੈਠੇ ਆ। ਹੁਣ ਇਹਦੀ ਤਾਂ ਬੜੀ ਇੰਟਰਸਟਿੰਗ ਗੱਲ ਇੱਕ ਬੰਦਾ ਦੱਸ ਰਿਹਾ ਸੀ, ਉਹਨੇ ਗੱਲ ਕੀਤੀ, ਕਹਿੰਦਾ ਵੀ ਇਹਦੀ ਹੋ ਗਈ ਬਦਲੀ ਹਰਚਰਨ ਸਿੰਘ ਮੱਕੇ ਭੁੱਲਰ ਦੀ ਬਦਲੀ ਹੋ ਗਈ, ਤੇ ਕਹਿੰਦਾ ਕਿ 15 ਦਿਨਾਂ 'ਚ ਹੋਏ ਸੀ, ਮਹੀਨਾ ਪੂਰਾ ਨਹੀਂ ਹੋਇਆ ਸੀ।
ਜੀ।
ਇਹਨੇ ਥਾਣੇ ਵਾਲੇ ਕੋਲੇ ਆਪਦਾ ਕੀ ਹੈ ਉਹੀ ਕਰਿੰਦਾ ਭੇਜਤਾ, ਕਰਿੰਦਾ ਭੇਜ ਕੇ ਜਾ ਕੇ SHO ਤੋਂ ਪੈਸੇ ਮੰਗਣ ਲੱਗ ਗਿਆ ਵੀ ਮਹੀਨਾ ਦੇ। ਉਹ ਕਹਿੰਦਾ ਮਹੀਨਾ ਦਾ ਪੂਰਾ ਹੋਏ ਤੋਂ ਦੇਵਾਂਗੇ।
ਹਾਂ।
ਉਹਨੇ ਜਾ ਕੇ ਫੋਨ ਲਾ ਲਿਆ, ਸਪੀਕਰ ਔਨ ਕਰਕੇ ਕਹਿੰਦਾ ਜਦੋਂ ਗੱਲ ਕੀਤੀ ਭੁੱਲਰ ਸਾਹਿਬ ਨਾਲ, ਕਹਿੰਦਾ ਜੀ ਭੁੱਲਰ ਸਾਹਿਬ ਆਹ ਦੇਖੋ, ਕਹਿੰਦਾ ਵੀ ਇਹ ਕਹਿੰਦਾ ਵੀ ਮਹੀਨਾ ਤਾਂ ਹਜੇ ਪੂਰਾ ਨਹੀਂ ਹੋਇਆ। ਕਹਿੰਦਾ ਚੰਗਾ ਫਿਰ ਇਹਨੂੰ ਕਹਦੇ ਵੀ 15 ਦਿਨ ਹੋ ਗਏ, 15 ਦਿਨਾਂ ਦੇ ਰੁਪਈਏ ਹੀ ਦੇ ਦੇ। ਤੇ 15 ਦਿਨਾਂ ਦੀ ਉਗਰਾਹੀ ਕਰਕੇ ਬੰਦਾ ਫਿਰ ਉੱਥੋਂ ਪੈਸੇ ਲੈ ਕੇ ਆਉਂਦਾ। ਇਹ ਉਹ ਕਰਤੂਤ ਦੇ ਲੋਕ ਨੇ।
ਮਤਲਬ ਲੈਵਲ ਜਿਹਨੂੰ ਆਪਾਂ ਕਹਿ ਦਈਏ ਕਿ ਲੈਵਲ ਅਫਸਰਾਂ ਦਾ ਤਾਂ ਉੱਪਰ ਹੈ, ਪਰ ਆਹ ਕੰਮਾਂ 'ਚ ਲੈਵਲ ਇੰਨਾ ਇਹਨਾਂ ਦਾ ਲੋ ਹੈ।
ਮੈਂ ਕਹਿਣਾ ਵੀ ਲੈਵਲ ਤੁਸੀਂ ਅੱਜ ਤਾਂ ਯਾਰ ਮੈਂ ਕਹਿਣਾ ਵੀ ਆਮ ਆਦਮੀ 'ਚ ਨਾ ਮੇਰੇ ਖਿਆਲ 'ਚ DSPਆਂ ਦਾ ਲੈਵਲ ਵੀ ਆਮ ਹੋਇਆ ਪਿਆ।
ਹਾਂ।
ਸਾਡੇ ਏਰੀਏ 'ਚ ਕੀ ਆ, ਪਹਿਲਾਂ ਕੁਝ DSP ਰਹਿ ਕੇ ਗਏ ਆ ਹੁਣ ਪਿੱਛੇ ਜੇ, ਉਹਨਾਂ ਦੀ ਜਿਹੜੀ ਮੈਂ ਕਿ ਲੈਵਲ ਦੱਸਿਆ ਗਿਆ ਸੀ 100 ਰੁਪਏ ਤੱਕ DSP ਲੈ ਲੈਂਦਾ ਸੀ, 100-100 ਰੁਪਏ ਤੱਕ ਵੀ DSP ਲੈ ਲੈਂਦੇ, ਵਿੱਚ ਇਹੋ ਜਿਹੇ DSP ਲਾਏ ਗਏ ਆ ਕਿਉਂਕਿ ਆਮ ਆਦਮੀ ਦੀ ਸਰਕਾਰ ਆ।
100 ਰੁਪਇਆ।
ਇਸੇ ਕਰਕੇ ਕਹਿਣਾ ਵੀ ਕੱਟੜ ਇਮਾਨਦਾਰਾਂ ਤੋਂ ਪੰਜਾਬ ਤੋਂ ਖਹਿੜਾ ਛੁੱਟ ਜੇ ਤਾਂ ਚੰਗੀ ਗੱਲ ਆ, ਠੀਕ ਹੈ ਨਾ। ਨਹੀਂ ਜਿਹੜੇ ਇਹ ਕੱਟੜ ਹੈਗੇ ਆ, ਇਹ ਪੰਜਾਬ ਨੂੰ ਫੱਟੜ ਕਰਕੇ ਛੱਡਣਗੇ।
ਅੱਛਾ, ਇਹਦੇ ਨਾਲ ਹੀ ਜੇਕਰ ਹੁਣ ਜਾਂਚ, ਤੁਹਾਨੂੰ ਲੱਗਦਾ ਕਿ ਜਿਹੜੀ ਇਹ ਜਾਂਚ ਹੋ ਰਹੀ ਹੈ ਸਿਰੇ ਤੱਕ ਪਹੁੰਚੂਗੀ? ਕਿਉਂਕਿ ਇਦੋਂ ਪਹਿਲਾਂ ਵੀ ਜਿੰਨੀਆਂ ਵੀ ਹੁਣ ਤੱਕ ਕਾਰਵਾਈਆਂ ਹੁੰਦੀਆਂ ਨੇ, ਕੁਝ ਸਮੇਂ ਬਾਅਦ ਜਾਂ ਤਾਂ ਅਫਸਰ ਬਹਾਲ ਹੋ ਜਾਂਦੇ ਆ ਜਾਂ ਉਹਨਾਂ ਨੂੰ ਮਾੜੀ ਮੋਟੀ ਸਜ਼ਾ ਲੈ ਕੇ ਛੱਡ ਦਿੱਤਾ ਜਾਂਦਾ। ਲੱਗਦਾ ਵੀ ਇਹ ਪਹੁੰਚੂਗੀ ਸਿਰੇ ਤੱਕ?
ਦੇਖੋ ਇਸ ਕੇਸ 'ਚ ਤਾਂ ਬਾਈ ਜੀ ਛੁੱਟਦਾ ਨਹੀਂ ਇਹ 100%। ਉਹ ਸਿਰੇ ਤਾਂ ਪਹੁੰਚੂਗੀ ਕਿਉਂਕਿ CBI ਕੋਲੇ ਕੇਸ ਆ, ਤੇ CBI ਕੀ ਆ ਗਾਹਾਂ ਸੈਂਟਰ ਦੀ ਜਮਾ ਕੇ ਤੋਤਾ ਗਈ, ਤੇ ਉਹਨਾਂ ਨੇ ਕੀ ਆ ਪੰਜਾਬ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕਰਨੀ ਆ।
ਜੀ।
ਠੀਕ ਆ, ਵਿਚਾਰਾ ਧੱਕੇ ਚੜ ਗਿਆ, ਤਾਂ ਹੀ ਕਹਿਣਾ ਮੈਂ ਤਰਸ ਦੇ ਆਧਾਰ ਤੇ ਇਹਨੂੰ ਬਖਸ਼ ਦਿਓ, ਤਰਸ ਦੇ ਆਧਾਰ ਤੇ ਨੌਕਰੀ ਮਿਲੀ, ਲਾਇਕ ਤਾਂ ਇਹ ਹੈ ਨਹੀਂ ਸੀ। ਇਹਦੀ ਇੱਕ ਇਨਕੁਆਰੀ ਹੋਈ ਹਰਚਰਨ ਸਿੰਘ ਦੀ, ਇਨਕੁਆਰੀ ਅਫਸਰ ਨੇ ਬਕਾਇਦਾ ਹਰਚਰਨ ਸਿੰਘ ਭੁੱਲਰ ਦੀ ਜਿਹੜੀ ਮੈਂ ਕਿ ਤਫਤੀਸ਼ੀ ਰਿਪੋਰਟ ਸੀ ਉਹ 'ਚ ਬਕਾਇਦਾ ਲਿਖ ਕੇ ਗਿਆ ਵੀ ਆਪਦੇ ਫਾਦਰ ਕਰਕੇ ਜਿਹੜਾ ਬੰਦਾ ਹੈਗਾ ਇਹ ਜੌਬ 'ਚ ਤਾਂ ਆ ਗਿਆ, ਪਰ ਇਹ ਬੰਦਾ ਕੀ ਆ ਕਹਿੰਦੇ ਵੀ ਕਾਂਸਟੇਬਲ ਲੱਗਣ ਦੇ ਵੀ ਲਾਇਕ ਹੈ ਨਹੀਂ। ਇਹ ਬੰਦੇ ਦੀ ਕੀ ਆ ਬਕਾਇਦਾ ਉਸ ਦੇ ਵਿੱਚ ਲਿਖਿਆ ਹੋਇਆ ਇਸ ਇਨਕੁਆਰੀ ਦੇ ਵਿੱਚ।
ਇੱਕ ਹਾਇਰ ਲੈਵਲ ਦੇ ਅਫਸਰ ਨੇ ਲਿਖਿਆ। ਤਾਂ ਮੈਂ ਇਹੀ ਗੱਲ ਕਰਦਾ ਵੀ ਇਹ ਅਫਸਰਾਂ ਨੇ ਜਿਹੜਾ ਇਹਨਾਂ ਦਾ ਕਰਤੂਤਾਂ ਹੈਗੀਆਂ ਨੇ, ਉਹ ਜੱਗ ਜ਼ਾਹਰ ਕੀ ਆ ਹੋਣਗੀਆਂ ਹੋਣਗੀਆਂ, ਖਹਿੜਾ ਇਹਦਾ ਛੁੱਟਦਾ ਨਹੀਂ, ਕਿਉਂਕਿ CBI ਨੇ ਇੱਕ ਐਗਜ਼ਾਮਪਲ ਸੈੱਟ ਕਰਕੇ ਸਾਰੇ ਅਫਸਰਾਂ ਦੀਆਂ ਕੀ ਆ ਤੜਾਵਾਂ ਕਸਣੀਆਂ ਨੇ, ਤੇ ਕੱਸ ਕੇ ਉਹਨਾਂ ਨੇ ਫਿਰ ਕੀ ਇਹਨਾਂ ਦੀ ਧੌਣਾ ਆਪਦੇ ਗੋਡੇ ਥੱਲੇ ਦੇਣੀ ਆ। ਇਹਨਾਂ ਦੀ ਇਕੱਲਿਆਂ ਦੀ ਨਹੀਂ ਦੇਣੀ, ਨਾਲ ਅਫਸਰਸ਼ਾਹੀ ਦੀ ਵੀ, ਆਪਣਾ ਲੀਡਰਾਂ ਦੀ ਵੀ ਦੇਣੀ ਆ। ਆਉਣ ਵਾਲੇ ਟਾਈਮ ਤੁਸੀਂ ਬਹੁਤ ਲੀਡਰ ਦੇਖੋਗੇ ਜਿਹੜੇ ਹੁਣ ਭਾਜਪਾ ਕੰਨੀ ਭੱਜਣਗੇ, ਠੀਕ ਹੈ ਨਾ, ਜਿਹੜੇ ਕਰਪਟ ਹੈਗੇ ਆ, ਤੇ ਕਰਪਟ ਲਗਭਗ ਸਾਰੇ ਹੀ ਆ।
ਮਤਲਬ ਅਗਲੀ ਵਾਰੀ ਹੈ ਜਿਹੜੀ ਉਹ ਸਰਕਾਰ ਦੇ ਵਿੱਚ ਜਿਹੜੇ ਲੀਡਰ ਨੇ ਉਹਨਾਂ ਦੀ ਹੈ ਤੁਹਾਨੂੰ ਲੱਗਦਾ?
ਮੈਂ ਕਹਿਣਾ ਲੀਡਰਾਂ ਦੀ ਬਈ ਉਹਨਾਂ ਨੇ ਬਾਰੀ ਤਾਂ ਕਿ ਉਹਨਾਂ ਨੇ ਲਾ ਰੱਖੀ ਆ, ਪਰ ਇੱਕ ਹੋ ਸਕਦਾ ਵੀ ਉਹਨਾਂ ਤੇ ਕਾਰਵਾਈ ਨਾ ਕਰਨ, ਸਿਰਫ ਉਹਨਾਂ ਨੂੰ ਕੀ ਹੈ ਇੰਡੀਕੇਸ਼ਨ ਤਾਂ ਦੇਤੀ ਅਗਲਿਆਂ ਨੇ। ਇਹਦੇ ਨਾਲ ਹੁਣ ਕੀ ਹੋਊਗਾ, ਤੁਸੀਂ ਆਉਣ ਵਾਲੇ ਟਾਈਮ 'ਚ ਬਾਹਲਾ ਨਹੀਂ, 6 ਮਹੀਨਿਆਂ ਬਾਅਦ ਤੁਸੀਂ ਬੜੇ ਵੱਡੇ ਵੱਡੇ ਕੱਦ ਦੇ ਜਿਹੜੇ ਮੈਂ ਕਿ ਹੋਰ ਵੀ ਪਾਰਟੀਆਂ ਦੇ ਲੀਡਰ ਆ, ਸਾਰੇ ਭਾਜਪਾ ਤੁਹਾਨੂੰ ਮੈਂ ਵੜਦੇ ਦਿਖਾਊਂ, ਉਹ ਭਾਜਪਾ 'ਚ ਜਾਣਗੇ, ਠੀਕ ਹੈ ਨਾ। ਭਾਜਪਾ ਦੀ ਕਿਉਂਕਿ ਮਜਬੂਰੀ ਬਣਾ ਦੇਣੀ ਅਗਲਿਆਂ ਨੇ, ਕਿਉਂਕਿ ਅੱਜ ਜਿਹੜੇ ਆਪਣੀਆਂ ਇੰਸਟੀਚਿਊਸ਼ਨ ਜਿਹੜੇ ਹੈਗੇ ਆ, ਜਿਹੜੇ ਸਾਡੀ ਸੇਫਟੀ ਵਾਸਤੇ ਬਣੇ ਸੀ, ਠੀਕ ਹੈ। ਹੁਣ ਜਿਵੇਂ ਕਈ ਬੰਦੇ ਮੈਂ ਕਿ ਕਮੈਂਟ ਕੀ ਕਰ ਰਹੇ ਆ, ਕਹਿੰਦੇ ਵੀ ਰਿਸ਼ਵਤ 'ਚ ਫੜਿਆ ਮੈਂ ਕਿ ਭੁੱਲਰ ਰਿਸ਼ਵਤ ਦੇ ਕੇ ਛੁੱਟ ਜੂ, ਪਰ ਮੈਂ ਇੱਕ ਦੱਸ ਦਿੰਦਾ ਵੀ ਇੱਥੋਂ ਨਹੀਂ ਛੁੱਟਣਾ।
ਹਾਂ।
ਪੰਜਾਬ 'ਚ ਹੁੰਦਾ, ਪੰਜਾਬ 'ਚ ਛੁੱਟ ਜਾਂਦਾ, ਕਿਉਂਕਿ ਸਾਡੀ ਅਫਸਰਸ਼ਾਹੀ ਦਾ ਪ੍ਰੂਫ ਹੀ ਭੁੱਲਰ ਸਾਹਿਬ ਨੇ ਸੈੱਟ ਕਰਤਾ, ਠੀਕ ਹੈ ਨਾ, ਇੱਕ ਐਗਜ਼ਾਮਪਲ ਸੈੱਟ ਕਰਤੀ, ਸਾਡੀ ਅਫਸਰਸ਼ਾਹੀ ਕਿਹੋ ਜਿਹੀ ਆ। ਹਾਂ, CBI centre ਵਾਲੇ ਕੁਛ ਨਾ ਕੁਛ ਹੱਦ ਤੱਕ ਕੀ ਉਹਨਾਂ ਨੇ ਪਹਿਲਾਂ ਵੀ ਪੰਜਾਬ ਦੇ ਕੁਛ ਮੁੱਦਿਆਂ ਦੇ ਉੱਤੇ, ਅਸੀਂ ਜਾਣਦੇ ਹਾਂ ਕਿ ਖਾਲੜਾ ਸਾਹਿਬ ਦੀਆਂ ਰਿਪੋਰਟਾਂ ਤੇ ਜਿਹੜੀਆਂ 150 ਦੇ ਕਰੀਬ ਪੁਲਿਸ ਮੁਲਾਜ਼ਮਾਂ ਨੂੰ ਸਜ਼ਾਵਾਂ ਹੋਈਆਂ ਨੇ, ਉਹ CBI ਕਰਕੇ ਹੋਈਆਂ ਨੇ, CBI court 'ਚੋਂ ਹੋਈਆਂ ਨੇ, ਨਹੀਂ ਸਾਡੇ ਨਾਲ ਤਾਂ ਸਾਰੇ ਬਰੀ ਕਰਤੇ ਸੀ। ਤੇ CBI 'ਚੋਂ ਖਹਿੜਾ ਨਹੀਂ ਛੁੱਟਦਾ, ਕਿਉਂਕਿ 7 ਕਰੋੜ ਰੁਪਈਆ ਥੋੜ੍ਹਾ ਨਹੀਂ ਹੁੰਦਾ। ਵੱਡੀਆਂ ਦੋ ਗੱਡੀਆਂ ਲਾ ਲਓ, ਮਹਿੰਗੀਆਂ ਘੜੀਆਂ, 40 ਲੀਟਰ ਮਹਿੰਗੀ ਇੰਪੋਰਟਡ ਸ਼ਰਾਬ ਜਿਹੜੀ ਮਿਲੀ ਆ, ਐਕਸਾਈਜ਼ ਦਾ ਵੀ ਪਰਚਾ ਨਾਲ ਹੋਇਆ ਹੋਊ, 100% ਹੋਇਆ ਹੋਊ, ਜੇ ਨਹੀਂ ਹੋਇਆ ਤਾਂ ਫਿਰ ਨਖਿੱਧ ਪੁਣਾ ਹੈਗਾ, ਹੋਰ ਵੱਡੇ ਪਰਚੇ ਬਣਾ ਕੇ ਜਿਹੜੇ ਹੋਣੇ ਆ। ਤਾਂ ਪਰ ਮੈਂ ਤਾਂ ਅਖੀਰ 'ਚ ਇੱਕੋ ਹੀ ਗੱਲ ਕਹਿਣਾ, ਅਫਸਰਸ਼ਾਹੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਭਾਵੇਂ ਕਿ ਆ 22 ਘੜੀਆਂ ਦੀਆਂ ਜਿਹੜੀਆਂ ਸੀਗੀਆਂ ਲੱਖਾਂ ਰੁਪਏ ਦੀ ਘੜੀਆਂ ਹੋਣਗੀਆਂ, ਪਰ ਮੈਂ ਇੱਕ ਦੱਸ ਦਿੰਦਾ ਵੀ ਚੰਗੀ ਤੇ ਮਹਿੰਗੀ ਘੜੀ ਵੀ ਤੁਹਾਡਾ ਸਮਾਂ ਚੰਗਾ ਨਹੀਂ ਲਿਆ ਸਕਦੀ। ਚੰਗੇ ਸਮਾਂ ਲਿਆਉਣ ਵਾਸਤੇ ਕਰਮ ਚੰਗੇ ਕਰ ਲਓ।
ਅੱਛਾ ਬਈ, ਇੰਨਾ ਕੁਝ ਹੋਣ ਦੇ ਬਾਵਜੂਦ ਜਿਵੇਂ ਇਹਨਾਂ ਨੂੰ DIG Ropar ਲਾਇਆ ਗਿਆ, ਨਾਲ ਕਹਿੰਦੇ ਪਟਿਆਲੇ ਦਾ ਵੀ ਚਾਰਜ ਸੀਗਾ, ਮਤਲਬ ਐਡੀਆਂ ਵੱਡੀਆਂ ਜ਼ਿੰਮੇਵਾਰੀਆਂ ਇਦਾਂ ਦੇ ਬੰਦਿਆਂ ਨੂੰ ਦੇਣੀਆਂ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਾਈ ਜੀ, ਮੈਂ ਤੁਹਾਨੂੰ ਹੋਰ ਗੱਲ ਕੀ ਕਰ ਰਿਹਾ ਵੀ ਅੱਜ ਕੱਲ੍ਹ ਕੀ ਹੈ, ਇਹ ਦੇਖਿਆ ਜਾਂਦਾ ਵੀ ਯਾਰ ਮੋਸਟ ਕਰਪਟ ਕਿਹੜਾ ਬੰਦਾ। ਕਿਸੇ ਬੰਦੇ ਨੇ ਯੂਪੀ ਦੇ ਵਿੱਚ ਇਮਾਨਦਾਰ ਬੰਦੇ ਨੇ ਮੈਂ ਕਿ ਰਿਪੋਰਟ ਤਿਆਰ ਕੀਤੀ, ਉਹਨੇ ਕੀ ਲਿਸਟ ਬਣਾ ਲਈ ਵੀ ਆਹ 10 ਬੰਦੇ ਸਿਰੇ ਦੇ ਕਰਪਟ ਆ ਜੀ ਯੂਪੀ ਸਟੇਟ ਦੇ ਵਿੱਚ। ਉਹ ਲਿਸਟ ਜਾ ਕੇ ਉਹਨਾਂ ਨੇ ਕੀ ਆ ਹੋਮ ਮਿਨਿਸਟਰੀ ਨੂੰ ਭੇਜਤੀ, ਤੇ ਹੋਮ ਮਿਨਿਸਟਰੀ ਥਰੂ ਉਹ ਲਿਸਟ ਗੇੜਾ ਖਾ ਕੇ ਜਦੋਂ ਸਟੇਟ ਸਰਕਾਰ ਦੇ ਕੋਲ ਆ ਗਈ, ਸਟੇਟ ਸਰਕਾਰ ਨੇ ਉਹੀ 10 ਬੰਦਿਆਂ ਨੂੰ ਸਭ ਤੋਂ ਵੱਡੇ ਅਹੁਦਿਆਂ ਦੇ ਨਾਲ ਬਿਰਾਜਮਾਨ ਕੀਤਾ। ਕਿਉਂ ਕੀਤਾ ਗਿਆ? ਕਿਉਂਕਿ ਅਗਲਿਆਂ ਕੋਲੇ ਕੀ ਆ ਸਾਰਾ ਜਦੋਂ ਆ ਗਿਆ ਵੀ ਸਾਡੇ ਤਾਂ ਕੰਮ ਦੇ ਹੀ ਇਹ ਨੇ। ਸਰਕਾਰ ਨੂੰ ਤਾਂ ਕਰਪਟ ਬੰਦਾ ਚਾਹੀਦਾ, ਇਮਾਨਦਾਰ ਦੀ ਲੋੜ ਨਹੀਂ। ਇਮਾਨਦਾਰ ਤਾਂ ਖੁੱਡੇ ਲਾਈਨ ਲੱਗਦੇ ਆ। ਇਮਾਨਦਾਰਾਂ ਦੀ ਕੱਟੜ ਇਮਾਨਦਾਰ ਸਰਕਾਰ ਦੇ ਵਿੱਚ ਤਾਂ ਮੈਂ ਕਹਿਣਾ ਵੀ ਇਹਨੂੰ ਮੋਸਟ ਕਰਪਟਡ ਬੰਦੇ ਭਾਲਦੇ ਫਿਰਦੇ ਆ ਇਹ। ਉਹਨਾਂ ਬੰਦਿਆਂ ਦੀ ਪੋਸਟਿੰਗ ਵੀ ਚੰਗੇ ਥਾਵਾਂ ਤੇ ਹੁੰਦੀ ਆ। ਅੱਜ ਤੁਸੀਂ ਪੰਜਾਬ ਦੇ ਵਿੱਚ ਜਿੱਥੇ ਦੇਖੋਗੇ ਨਾ, ਤੁਹਾਨੂੰ ਕੀ ਆ ਲਗਭਗ ਸਟਾਰਟਿੰਗ ਦੇ ਵਿੱਚ ਜ਼ਰੂਰ ਚੰਗਾ ਕੰਮ ਹੋਇਆ ਸੀ ਬਾਈ। ਇਹਨਾਂ ਨੇ ਜਦੋਂ ਨਵੇਂ ਨਵੇਂ SSP ਆਉਣ ਸਾਰ ਲਾਏ ਸੀ ਨਾ, ਤਬਾਦਲੇ ਕੀਤੇ ਸੀ, ਬਿਨਾਂ ਪੈਸੇ ਲੈ ਕੇ ਕਹਿੰਦੇ ਕੀਤੇ ਆ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉਹ ਹਰਾ ਪੈਨ ਜਿਹੜਾ ਜਾਂ ਤਾਂ ਸ਼ਾਹੀ ਮੁੱਕ ਗਈ ਉਹਦੀ, ਜਾਂ ਫਿਰ ਦਿੱਲੀ ਵਾਲਿਆਂ ਨੇ ਕੰਟਰੋਲ ਹੀ ਇੰਨਾ ਕਰ ਲਿਆ ਵੀ ਭਗਵੰਤ ਮਾਨ ਦੇ ਵੱਸ ਹੀ ਕੁਝ ਨਹੀਂ ਰਿਹਾ। ਸਟਾਰਟਿੰਗ ਦੇ ਵਿੱਚ ਬੜਾ ਵਧੀਆ ਐਫਰਟ ਕੀਤਾ ਗਿਆ ਸੀ। ਮੈਂ ਕਹਿਣਾ ਵੀ ਉਦੋਂ SSP ਬਦਲੇ ਕਿਸੇ ਤੋਂ ਰੁਪਈਆ ਨਹੀਂ ਲਿਆ ਗਿਆ ਸੀ। ਨਹੀਂ ਮੈਂ ਕਹਿਣਾ ਬਠਿੰਡੇ, ਮੋਹਾਲੀ ਵਰਗੇ ਜਿਹੜੇ ਵੱਡੇ, ਜਾਂ ਲੁਧਿਆਣਾ ਜਿਵੇਂ ਹੈਗਾ, ਉੱਥੇ ਹਾਇਰ ਰੈਂਕ ਤੇ ਲੱਗਣ ਵਾਸਤੇ 5-5 ਕਰੋੜ ਰੁਪਈਆ ਬੰਦਾ ਦਿੰਦਾ ਕਿਉਂ ਆ?
SSP rank ਦਾ 5 ਕਰੋੜ ਰੁਪਈਆ ਚੱਲਦਾ ਸੀ ਪਹਿਲਾਂ ਪੁਰਾਣੀਆਂ ਸਰਕਾਰਾਂ 'ਚ, ਇਹਨਾਂ ਦਾ ਰੇਟ ਤਾਂ ਮੇਰੇ ਖਿਆਲ 'ਚ ਹੁਣ ਉਦੋਂ ਵੱਧ ਤੈਅ ਹੋ ਗਿਆ ਹੋਊ। ਪਰ ਇਹ ਪੈਸਾ ਲਗਭਗ ਕੀ ਆ ਮੇਰੇ ਖਿਆਲ ਜਿਹੜਾ ਸਾਡੇ ਘੜੇ ਦਾ ਪਾਣੀ ਉਹ ਦਿੱਲੀ ਜਾਈ ਜਾਂਦਾ। ਤਾਂ ਦਿੱਲੀ ਵਾਲੇ ਕੀ ਆ ਜਿਹੜੇ ਪਾਣੀ ਸਾਡਾ ਚੁੰਡੀ ਜਾਂਦੇ ਆ, ਉਹ ਪਾਣੀ ਰੋਕਣ ਵਾਸਤੇ ਲੋਕਾਂ ਨੂੰ ਤਾਂ ਹੀ ਬਾਜਾਂ ਮਾਰੀ ਜਾਂਦੇ, ਉਹ ਢੱਕਣ ਲਾ ਲਓ ਆਪਦਾ, ਘੜਾ ਢੱਕ ਲਈਏ ਤੇ ਚੱਪਣੀ ਉੱਤੇ ਧਰ ਦਈਏ ਵੀ ਜਿਹਦੇ 'ਚ ਨੱਕ ਡਬੋ ਕੇ ਇਹਨਾਂ ਨੂੰ ਮਾਰ ਦਈਏ।
ਆਖਰੀ ਸਵਾਲ ਆ ਬਾਈ, ਜਿਵੇਂ ਇਸ ਅਫਸਰ ਉੱਤੇ ਤਾਂ ਕਾਰਵਾਈ ਹੋ ਗਈ ਹੈ, ਉਹ ਇੱਕ ਸ਼ਿਕਾਇਤ ਕਰਨ ਤੋਂ ਬਾਅਦ ਹੋਈ ਹੈ, ਕੀ ਲੱਗਦਾ ਨਹੀਂ ਵੀ ਬਿਨਾਂ ਸ਼ਿਕਾਇਤ ਕੀਤੇ ਵੀ ਜਾਂਚ ਜਿਹੜੀ ਹੋਣੀ ਚਾਹੀਦੀ ਹੈ ਤੇ ਇਹਨਾਂ ਜਾਂਚਾਂ ਦੇ ਵਿੱਚ ਜਿਹੜੇ ਸਰਕਾਰ ਦੇ ਨੁਮਾਇੰਦੇ, MLA, ਮੰਤਰੀ, ਉਹਨਾਂ ਦੀ ਜਾਂਚ ਵੀ ਹੋਣੀ ਚਾਹੀਦੀ ਹੈ ਇਸੇ ਤਰੀਕੇ ਨਾਲ?
ਮੈਂ ਕਹਿਣਾ ਵੀ ਜਾਂਚ ਕਰਨਗੇ ਕਿਹਦੀ? ਜਿਵੇਂ ਤੁਸੀਂ ਪਹਿਲਾਂ ਹੀ ਬਾਈ ਗੱਲ ਕੀਤੀ ਹੈ ਹਮਤਾਜ ਵੀ ਜਿਹੜੇ ਬੰਦੇ ਬਿਠਾਏ ਵੇ ਆ ਸਾਰੇ ਮੈਂ ਕਿ ਕਰਪਟ, ਸਭ ਤੋਂ ਚਹੇਤਾ ਅਫਸਰ ਸੀ ਇਹਨਾਂ ਦਾ ਸਰਕਾਰ ਦਾ ਯਾਰ ਇਹ। ਜਦੋਂ ਉਹ ਬੰਦਾ ਫੜਿਆ ਗਿਆ, ਮੈਨੂੰ ਐ ਦੱਸੋ ਪੰਜਾਬ ਸਰਕਾਰ ਕੋਈ ਐਕਸ਼ਨ ਲੈ ਸਕਦੀ ਹੈ? ਜੇ ਲੈਂਦੀ ਆ ਕਿ ਆਪਦਾ ਜਿਵੇਂ ਕੁੜਤਾ ਜਗਾਂਗੇ ਢਿੱਡ ਆਪਦਾ ਨੰਗਾ ਹੋਊ। ਹੁਣ ਅਫਸਰਸ਼ਾਹੀ ਜੇ ਰੁਪਈਏ ਕਮਾ ਕੇ ਗਈ ਆ, ਹਰਚਰਨ ਮੈਂ ਕਿ ਭੁੱਲਰ ਦੀ ਜੇ ਸਹੀ ਤਫਤੀਸ਼ ਹੋ ਗਈ ਤਾਂ ਮੈਂ ਕਹਿਣਾ ਜਿਹੜਾ ਪੈਸਾ ਹੈਗਾ ਇਹਦੇ ਘਰ ਵਿੱਚ ਦੀ ਹੁੰਦਾ ਹੋਇਆ ਜਾਂਦਾ ਤਾਂ ਮਿਨਿਸਟਰਾਂ ਜਾਂ ਦਿੱਲੀ ਪਹੁੰਚਦਾ ਹੋਊ।